ਜਦੋਂ ਬੱਚੇ ਜਵਾਨ ਹੁੰਦੇ ਨੇ, ਉਸ ਤੋਂ ਬਾਅਦ ਉਹਨਾਂ ਦਾ ਵਿਆਹ ਹੁੰਦਾ, ਤਾਂ ਵਿਆਹ ਤੋਂ ਬਾਅਦ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ, ਜਾਣੀ ਉਹਨਾਂ ਦੇ ਵਿਆਹੁਤਾ ਜੀਵਨ ਦੇ ਵਿੱਚ ਮਾਂ-ਬਾਪ ਨੂੰ ਜ਼ਿਆਦਾ ਇੰਟਰਫੇਅਰ ਨਹੀਂ ਕਰਨਾ ਚਾਹੀਦਾ, ਭਾਵੇਂ ਉਹ ਤੁਹਾਡੀ ਕੁੜੀ ਹੈ ਭਾਵੇਂ ਮੁੰਡਾ। ਕਿਉਂਕਿ ਜ਼ਿਆਦਾ ਕੇਸਾਂ ਦੇ ਵਿੱਚ ਦੇਖਿਆ ਗਿਆ ਕਿ ਜਿੱਥੇ ਮਾਂ-ਬਾਪ ਦੀ ਇਨਵੋਲਵਮੈਂਟ ਬੱਚਿਆਂ ਦੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਜ਼ਿਆਦਾ ਹੋਊ, ਉੱਥੇ ਫਿਰ ਜੋ ਸਿੱਟੇ ਨੇ ਉਹ ਜ਼ਿਆਦਾ ਵਧੀਆ ਨਹੀਂ ਨਿਕਲਦੇ। ਜਾਂ ਤਾਂ ਉੱਥੇ ਰਿਸ਼ਤੇ ਟੁੱਟਦੇ ਨੇ ਜਾਂ ਫਿਰ ਕਈ ਵਾਰ ਇਸ ਤੋਂ ਵੀ ਭਿਆਨਕ ਸਿੱਟੇ ਦੇਖਣ ਨੂੰ ਮਿਲਦੇ ਆ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇਦਾਂ ਹੀ ਹੋਇਆ। ਇੱਕ ਔਰਤ ਜਿਸ ਦੇ ਦੋ ਮੁੰਡੇ ਸਨ, ਦੋਨਾਂ ਦਾ ਵਿਆਹ ਹੁੰਦਾ ਹੈ ਤੇ ਔਰਤ ਵੱਲੋਂ ਉਹਨਾਂ ਦੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਜ਼ਿਆਦਾ ਇੰਟਰਫੇਅਰ ਕੀਤਾ ਜਾਂਦਾ ਹੈ ਤੇ ਇਸ ਦਾ ਜੋ ਨਤੀਜਾ ਬੜਾ ਹੀ ਭਿਆਨਕ ਨਿਕਲਦਾ ਹੈ। ਇਸ ਕਾਰਨ ਇੱਕ ਮੌਤ ਵੀ ਹੋ ਜਾਂਦੀ ਹੈ, ਇੱਕ ਹੱਤਿਆ ਹੋ ਜਾਂਦੀ ਹੈ ਤੇ ਜੋ ਇਹ ਮਾਂ ਹੁੰਦੀ ਹੈ, ਇਸ ਦੀ ਤੇ ਇਸ ਦੇ ਬੇਟੇ ਦੀ ਇੱਕ ਤਰ੍ਹਾਂ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ England ਦੀ ਗੱਲ ਹੈ, 1971 ਦੀ। ਸੁਰਜੀਤ ਕੌਰ ਨਾਂ ਦੀ ਇੱਕ ਕੁੜੀ ਦਾ 1971 ਦੇ ਵਿੱਚ ਜਨਮ ਹੁੰਦਾ ਹੈ। ਬੜੇ ਅੱਛੇ ਸੁਭਾਅ ਦੀ ਸੀ, ਖੁੱਲੇ ਸੁਭਾਅ ਦੀ, ਮਲਾਪੜੇ ਸੁਭਾਅ ਦੀ ਕੁੜੀ ਸੀ। ਜਦੋਂ ਇਹ 16-17 ਸਾਲਾਂ ਦੀ ਸੀ, ਜਾਣੀ 1988 ਦੇ ਵਿੱਚ ਇਸ ਦਾ ਵਿਆਹ ਰੱਖ ਦਿੱਤਾ ਜਾਂਦਾ ਹੈ। ਇੱਕ ਅਟਵਾਲ ਫੈਮਿਲੀ ਹੁੰਦੀ ਹੈ ਜਿਸ ਵਿੱਚ ਇਸ ਦਾ ਰਿਸ਼ਤਾ ਤੈਅ ਕਰ ਦਿੱਤਾ ਜਾਂਦਾ ਹੈ। ਇਹ ਆਪਣੇ ਪਰਿਵਾਰ ਨੂੰ ਜਵਾਬ ਨਹੀਂ ਦੇ ਸਕੀ, ਪਰ ਇਸ ਦੀ ਉਮਰ ਵੀ ਛੋਟੀ ਸੀ ਤੇ ਇਸ ਨੂੰ ਇਹ ਰਿਸ਼ਤਾ ਪਸੰਦ ਵੀ ਨਹੀਂ ਸੀ, ਕਿਉਂਕਿ ਸੁਰਜੀਤ ਕੌਰ ਦਾ ਹੋਣ ਵਾਲਾ ਪਤੀ ਇਸ ਤੋਂ ਲਗਭਗ ਉਮਰ ਦੇ ਵਿੱਚ 10 ਸਾਲ ਵੱਡਾ ਸੀ। ਇਸ ਅਟਵਾਲ ਫੈਮਿਲੀ ਦੇ ਵਿੱਚ ਬਚਨ ਕੌਰ ਮਾਂ ਤੇ ਉਸ ਦੇ ਦੋ ਬੇਟੇ ਸੁਖਦੇਵ ਸਿੰਘ ਤੇ ਉਸ ਦਾ ਛੋਟਾ ਭਰਾ ਹਰਦੇਵ ਸਿੰਘ ਤੇ ਇੱਕ ਇਸ ਦੀ ਧੀ ਸੀ, ਉਹ ਵਿਆਹੀ ਹੋਈ ਸੀ। ਹੁਣ ਸੁਰਜੀਤ ਕੌਰ ਦਾ ਵਿਆਹ ਸੁਖਦੇਵ ਸਿੰਘ ਨਾਲ ਹੋ ਜਾਂਦਾ ਹੈ। ਸੁਖਦੇਵ ਸਿੰਘ ਨਾਲ ਜਦੋਂ ਸੁਰਜੀਤ ਕੌਰ ਦਾ ਵਿਆਹ ਹੁੰਦਾ, ਜਦੋਂ ਵਿਆਹ ਕੇ ਸੁਰਜੀਤ ਕੌਰ ਇਸ ਘਰ ਆਉਂਦੀ ਹੈ ਤਾਂ ਉਦੋਂ ਹੀ ਉਸ ਨੂੰ ਇਸ ਘਰ ਦਾ ਮਾਹੌਲ ਜ਼ਿਆਦਾ ਵਧੀਆ ਨਹੀਂ ਲੱਗਦਾ, ਕਿਉਂਕਿ ਬਚਨ ਕੌਰ ਦਾ ਸੁਭਾਅ ਜ਼ਿਆਦਾ ਚੰਗਾ ਨਹੀਂ ਸੀ ਤੇ ਉਸ ਦੇ ਜੋ ਪੁੱਤਰ ਸੀ ਉਹ ਵੀ ਉਸ ਦੇ ਪਿੱਛੇ ਲੱਗਦੇ ਸੀ। ਇਸ ਸੁਰਜੀਤ ਕੌਰ ਨੂੰ ਘੁਟਣ ਮਹਿਸੂਸ ਹੁੰਦੀ ਸੀ। ਇੱਕ ਦੋ ਸਾਲ ਲੰਘਦੇ ਨੇ, ਇੱਕ ਦੋ ਸਾਲ ਬਾਅਦ ਇਸ ਦਾ ਜੋ ਦਿਓਰ ਹੁੰਦਾ, ਜਿਸ ਦਾ ਨਾਂ ਹਰਦੇਵ ਸਿੰਘ ਹੁੰਦਾ ਹੈ, ਉਸ ਦਾ ਵੀ ਵਿਆਹ ਹੋ ਜਾਂਦਾ ਹੈ ਤੇ ਉਸ ਨੂੰ ਵਿਆਹੀ ਜਾਂਦੀ ਹੈ ਸਰਬਜੀਤ ਕੌਰ। ਸਰਬਜੀਤ ਇੱਕ ਭੋਲੀ ਭਾਲੀ ਕੁੜੀ ਸੀ ਤੇ ਪਰਿਵਾਰ ਤੋਂ ਡਰ ਕੇ ਰਹਿੰਦੀ ਸੀ, ਪਰ ਜੋ ਸੁਰਜੀਤ ਕੌਰ ਸੀ ਉਹ ਮਾਡਰਨ ਕੁੜੀ ਸੀ, ਉਹ ਦਬ ਕੇ ਰਹਿਣ ਵਾਲਿਆਂ ਚੋਂ ਨਹੀਂ ਸੀ ਤੇ ਉਹ ਚਾਹੁੰਦੀ ਸੀ ਕਿ ਮੈਂ ਜੌਬ ਕਰਾਂ, ਪਰ ਪਰਿਵਾਰ ਇਹ ਨਹੀਂ ਚਾਹੁੰਦਾ ਸੀ। ਹੁਣ 1991 ਆ ਜਾਂਦਾ ਹੈ। 1991 ਦੇ ਵਿੱਚ ਇਹਨਾਂ ਦੇ ਘਰ ਇੱਕ ਕੁੜੀ ਦਾ ਜਨਮ ਹੁੰਦਾ ਹੈ ਸੁਰਜੀਤ ਕੌਰ ਕੋਲ। ਸੁਰਜੀਤ ਕੌਰ ਨੂੰ ਲੱਗਦਾ ਸੀ ਕਿ ਸ਼ਾਇਦ ਹੁਣ ਹਾਲਾਤ ਬਦਲ ਜਾਣ, ਪਰ ਕੁਝ ਵੀ ਨਹੀਂ ਬਦਲਦਾ, ਸਾਰਾ ਕੁਝ ਉਦਾਂ ਹੀ ਰਹਿੰਦਾ ਹੈ। ਘਰ ਦੇ ਵਿੱਚ ਤਣਾਅ, ਲੜਾਈ ਝਗੜਾ ਉਦਾਂ ਹੀ ਰਹਿੰਦਾ ਹੈ। ਤੇ ਹੁਣ ਜੋ ਸੁਰਜੀਤ ਕੌਰ ਹੁੰਦੀ ਹੈ ਉਹ ਫੈਸਲਾ ਕਰਦੀ ਹੈ ਕਿ ਮੈਂ ਜੌਬ ਕਰਾਂਗੀ, ਪਰ ਪਰਿਵਾਰ ਵਾਲੇ ਇਸ ਗੱਲ ਤੇ ਖੁਸ਼ ਨਹੀਂ ਸੀ। ਪਰ ਸੁਰਜੀਤ ਕੌਰ ਨੇ ਕਿਹਾ ਕਿ ਜੇ ਮੈਂ ਕੋਈ ਜੌਬ ਕਰਾਂਗੀ ਤਾਂ ਇਸ ਘਰ ਤੋਂ ਦੂਰ ਰਹਾਂਗੀ, ਇਸ ਲਈ ਜੋ ਸਟ੍ਰੈਸ ਆ ਉਹ ਘਟ ਜਾਇਆ ਕਰੇਗਾ, ਮੈਂ ਕੰਮ ਤੇ ਜਾਵਾਂਗੀ, ਕੰਮ ਵਿੱਚ ਬਿਜੀ ਹੋਵਾਂਗੀ, ਤਾਂ ਜੋ ਘਰ ਦਾ ਮਾਹੌਲ ਹੈ ਉਸ ਦੇ ਵਿੱਚੋਂ ਥੋੜਾ ਟਾਈਮ ਬਾਹਰ ਰਿਹਾ ਕਰਾਂਗੀ। ਇਸ ਲਈ ਉਹ ਸੋਚਦੀ ਹੈ ਕਿ ਮੈਂ ਜੌਬ ਕਰਾਂਗੀ। ਤੇ ਹੁਣ ਉਹ ਏਅਰਪੋਰਟ ਉੱਤੇ ਜੌਬ ਕਰਨ ਲੱਗ ਜਾਂਦੀ ਹੈ, ਹੀਥਰੋ ਏਅਰਪੋਰਟ ਉੱਤੇ। ਇਹ ਗੱਲ ਸੁਰਜੀਤ ਦੇ ਪਤੀ ਸੁਖਦੇਵ ਸਿੰਘ ਅਤੇ ਬਚਨ ਕੌਰ ਨੂੰ ਸਹੀ ਨਹੀਂ ਲੱਗਦੀ ਤੇ ਹੁਣ ਸੁਰਜੀਤ ਕੌਰ ਨੂੰ ਟੌਰਚਰ ਵੀ ਕੀਤਾ ਜਾਂਦਾ ਬਚਨ ਕੌਰ ਵੱਲੋਂ। ਤੇ ਜੋ ਸੁਖਦੇਵ ਸਿੰਘ ਹੁੰਦਾ ਉਸ ਉੱਤੇ ਹੁਣ ਜ਼ਿਆਦਾ ਨਿਗਾਹ ਰੱਖਦਾ ਹੈ, ਲੋਕਾਂ ਨੂੰ ਵੀ ਕਹਿੰਦਾ ਕਿ ਮੇਰੀ ਪਤਨੀ ਤੇ ਤੁਸੀਂ ਨਿਗਾਹ ਰੱਖੋ, ਜਾਣੀ ਕਿ ਇਹ ਕੋਈ ਗਲਤ ਕੰਮ ਤਾਂ ਨਹੀਂ ਕਰਦੀ। ਇਹ ਚੀਜ਼ਾਂ ਜੋ ਹੁੰਦੀਆਂ ਨੇ ਉਹ ਸੁਰਜੀਤ ਕੌਰ ਨੂੰ ਬੜੀਆਂ ਹੀ ਮਾੜੀਆਂ ਲੱਗਦੀਆਂ ਨੇ। ਇੱਕ ਵਾਰ ਸੁਰਜੀਤ ਕੌਰ ਨੂੰ ਜੋ ਸੁਖਦੇਵ ਸਿੰਘ ਹੁੰਦਾ ਉਹ ਕਿਸੇ ਹੋਰ ਬੰਦੇ ਦੇ ਨਾਲ ਦੇਖ ਲੈਂਦਾ ਤੇ ਉਸ ਨੂੰ ਕਹਿੰਦਾ ਕਿ ਤੂੰ ਇਸ ਬੰਦੇ ਦੇ ਨਾਲ ਗਲਤ ਹੈ। ਹੁਣ 1997 ਆ ਜਾਂਦਾ ਹੈ। 1997 ਦੇ ਵਿੱਚ ਸੁਰਜੀਤ ਕੌਰ ਦੇ ਘਰ ਇੱਕ ਹੁਣ ਮੁੰਡਾ ਜਨਮ ਲੈਂਦਾ ਹੈ, ਪਰ ਜੋ ਸੁਖਦੇਵ ਸਿੰਘ ਹੁੰਦਾ ਹੈ ਉਹ ਸਾਫ਼ ਕਹਿ ਦਿੰਦਾ ਕਿ ਇਹ ਜੋ ਮੁੰਡਾ ਗਾ ਉਹ ਮੇਰਾ ਨਹੀਂ। ਜਦੋਂ ਇਹ ਗੱਲ ਸੁਰਜੀਤ ਕੌਰ ਸੁਣਦੀ ਹੈ ਤਾਂ ਉਸ ਨੂੰ ਬੜਾ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਤਲਾਕ ਲੈਣਾ, ਮੈਂ ਇਸ ਪਰਿਵਾਰ ਦੇ ਵਿੱਚ ਨਹੀਂ ਰਹਿਣਾ। ਪਰ ਜੋ ਸੁਖਦੇਵ ਸਿੰਘ ਸੀ ਤੇ ਬਚਨ ਕੌਰ ਸੀ ਉਹ ਇਸ ਗੱਲ ਨਾਲ ਰਾਜੀ ਨਹੀਂ ਹੁੰਦੇ। ਉਹ ਕਹਿੰਦੇ ਆ ਕਿ ਅਸੀਂ ਤਲਾਕ ਨਹੀਂ ਦੇਣਾ, ਪਰ ਸੁਰਜੀਤ ਕੌਰ ਇਸ ਪਰਿਵਾਰ ਤੋਂ ਛੁਟਕਾਰਾ ਚਾਹੁੰਦੀ ਸੀ। ਹੁਣ 1998 ਆ ਜਾਂਦਾ ਹੈ। 1998 ਦੇ ਵਿੱਚ ਸੁਰਜੀਤ ਕੌਰ ਨੇ ਪੂਰਾ ਜ਼ੋਰ ਲਾਇਆ ਕਿ ਮੈਂ ਸੁਖਦੇਵ ਤੋਂ ਤਲਾਕ ਲੈਣਾ ਹੈ। ਤਾਂ ਹੁਣ ਜੋ ਸੁਖਦੇਵ ਦੀ ਮਾਂ ਹੁੰਦੀ ਹੈ ਉਹ ਸੁਖਦੇਵ ਸਿੰਘ ਨੂੰ, ਆਪਣੀ ਧੀ ਨੂੰ, ਆਪਣੇ ਛੋਟੇ ਮੁੰਡੇ ਨੂੰ, ਜਾਣੀ ਸਾਰੇ ਜਾਣੇ ਇਕੱਠੇ ਹੋ ਕੇ ਇੱਕ ਮੀਟਿੰਗ ਕਰਦੇ ਆ। ਮੀਟਿੰਗ ਕਰਨ ਤੋਂ ਬਾਅਦ ਸੁਰਜੀਤ ਕੌਰ ਨੂੰ ਕਿਹਾ ਜਾਂਦਾ ਹੈ ਕਿ ਕੋਈ ਗੱਲ ਨਹੀਂ, ਜੇ ਤੂੰ ਤਲਾਕ ਲੈਣਾ ਠੀਕ ਹੈ, ਇੰਡੀਆ ਦੇ ਵਿੱਚ 2-3 ਵਿਆਹ ਨੇ, ਬਚਨ ਕੌਰ ਨੇ ਕਿਹਾ ਕਿ ਆਪਾਂ ਉਹ ਅਟੈਂਡ ਕਰਕੇ ਆਉਣੇ ਆ, ਉਸ ਤੋਂ ਬਾਅਦ ਤੂੰ England ਦੇ ਵਿੱਚ ਆ ਕੇ ਮੇਰੇ ਬੇਟੇ ਤੋਂ ਤਲਾਕ ਲੈ ਲਈਂ, ਅਸੀਂ ਵੀ ਤੈਨੂੰ ਤਲਾਕ ਦੇ ਦੇਵਾਂਗੇ। ਸੁਰਜੀਤ ਕੌਰ ਕਹਿੰਦੀ ਹੈ ਕਿ ਠੀਕ ਹੈ, ਮੈਂ ਤੁਹਾਡੇ ਨਾਲ ਇੰਡੀਆ ਚੱਲਾਂਗੀ। ਪਰ ਸੁਰਜੀਤ ਕੌਰ ਨੂੰ ਇਹ ਖਬਰ ਨਹੀਂ ਸੀ ਕਿ ਜੋ ਆਉਣ ਵਾਲਾ ਸਮਾਂ ਹੈ ਉਹ ਉਸ ਲਈ ਬੜਾ ਹੀ ਭਿਆਨਕ ਹੈ। ਹੁਣ 4 ਦਸੰਬਰ 1998 ਨੂੰ ਬਚਨ ਕੌਰ ਤੇ ਸੁਰਜੀਤ ਕੌਰ ਦੋਨੋਂ England ਤੋਂ ਇੰਡੀਆ ਆਉਂਦੀਆਂ ਨੇ। ਇੰਡੀਆ ਦਿੱਲੀ ਏਅਰਪੋਰਟ ਦੇ ਉੱਤੇ ਜਦੋਂ ਇਹ ਪਹੁੰਚਦੀਆਂ ਨੇ ਤਾਂ ਇਹਨਾਂ ਨੂੰ ਲੈਣ ਵਾਸਤੇ ਬਚਨ ਕੌਰ ਦਾ ਭਰਾ ਦਰਸ਼ਨ ਸਿੰਘ ਆਉਂਦਾ ਹੈ ਤੇ ਉਹ ਇਹਨਾਂ ਨੂੰ ਇੱਕ ਵਿਆਹ ਦੇ ਵਿੱਚ ਲੈ ਜਾਂਦਾ ਹੈ। ਪਰ 6 ਦਸੰਬਰ 1998 ਨੂੰ ਸੁਰਜੀਤ ਕੌਰ ਲਾਪਤਾ ਹੋ ਜਾਂਦੀ ਹੈ। ਹੁਣ 18 ਦਸੰਬਰ 1998 ਨੂੰ ਜੋ ਬਚਨ ਕੌਰ ਹੁੰਦੀ ਹੈ ਉਹ ਇਕੱਲੀ ਹੀ England ਮੁੜ ਜਾਂਦੀ ਹੈ ਤੇ ਜਦੋਂ England ਉਸ ਤੋਂ ਪੁੱਛਿਆ ਜਾਂਦਾ ਹੈ ਕਿ ਸੁਰਜੀਤ ਕੌਰ ਕਿੱਥੇ ਆ, ਤਾਂ ਉਹ ਕਹਿੰਦੀ ਹੈ ਕਿ ਉਹ ਕਿਸੇ ਬੰਦੇ ਨਾਲ ਭੱਜ ਗਈ। ਪਰ ਇਹ ਗੱਲ ਕਿਸੇ ਦੇ ਹਾਜ਼ਮ ਨਹੀਂ ਹੁੰਦੀ। ਸੁਰਜੀਤ ਕੌਰ ਦਾ ਜੋ ਭਰਾ ਸੀ ਉਸ ਨੇ ਇਹਨਾਂ ਦੇ ਵਿਰੁੱਧ ਪੁਲਿਸ ਦੇ ਵਿੱਚ England ਦੇ ਵਿੱਚ ਕੰਪਲੇਂਟ ਦਰਜ ਕਰਵਾਈ ਤੇ ਹੁਣ ਪੁਲਿਸ ਇਸ ਗੱਲ ਦੀ ਜਾਂਚ ਕਰਦੀ ਹੈ ਤੇ 2000 ਦੇ ਵਿੱਚ, ਸੰਨ 2000 ਦੇ ਵਿੱਚ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਬਚਨ ਕੌਰ ਤੇ ਸੁਖਦੇਵ ਸਿੰਘ ਦੋਨਾਂ ਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਗ੍ਰਿਫਤਾਰ ਕਰਦੀ ਹੈ, ਇਹਨਾਂ ਤੋਂ ਪੁੱਛਗਿੱਛ ਕਰਦੀ ਹੈ, ਪਰ ਇਹਨਾਂ ਦੇ ਖਿਲਾਫ ਕੋਈ ਸਬੂਤ ਨਾ ਹੋਣ ਕਰਕੇ ਪੁਲਿਸ ਇਹਨਾਂ ਨੂੰ ਛੱਡ ਦਿੰਦੀ ਹੈ। ਹੁਣ ਸਮਾਂ ਲੰਘਦਾ ਹੈ, ਸਮਾਂ ਲੰਘਦੇ ਲੰਘਦੇ 2004 ਆ ਜਾਂਦਾ ਹੈ। 2004 ਨੂੰ ਜੋ ਇਹਨਾਂ ਦੀ ਛੋਟੀ ਨੂੰਹ ਹੁੰਦੀ ਆ ਸਰਬਜੀਤ ਕੌਰ, ਹਰਦੇਵ ਸਿੰਘ ਦੇ ਘਰ ਵਾਲੀ, ਉਸ ਨੂੰ ਅਚਾਨਕ ਅਟੈਕ ਆ ਜਾਂਦਾ ਹੈ ਤੇ ਉਸ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਜਦੋਂ ਉਹ ਹਸਪਤਾਲ ਦੇ ਵਿੱਚ ਭਰਤੀ ਹੁੰਦੀ ਹੈ, ਉਸ ਦੇ ਪੇਕੇ ਵੀ ਆਉਂਦੇ ਨੇ ਤਾਂ ਉਹ ਕਹਿੰਦੀ ਹੈ ਕਿ ਮੈਂ ਇਸ ਪਰਿਵਾਰ ਦੇ ਵਿੱਚ ਮੁੜ ਕੇ ਨਹੀਂ ਜਾਣਾ, ਅਟਵਾਲ ਪਰਿਵਾਰ ਨੇ ਮੈਨੂੰ ਬਹੁਤ ਜ਼ਿਆਦਾ ਤੰਗ ਕੀਤਾ ਤੇ ਮੈਂ ਇਸ ਪਰਿਵਾਰ ਦੇ ਵਿੱਚ ਹੁਣ ਵਾਪਸ ਨਹੀਂ ਜਾਵਾਂਗੀ। ਉਹ ਇਹ ਕਹਿ ਕੇ ਆਪਣੇ ਪੇਕੇ ਆਪਣੇ ਪਿਤਾ ਕੋਲ ਆ ਜਾਂਦੀ ਹੈ। ਹੁਣ ਜਦੋਂ ਸਰਬਜੀਤ ਆਪਣੇ ਪਿਤਾ ਕੋਲ ਆਉਂਦੀ ਹੈ, ਪਿਤਾ ਕੋਲ ਰਹਿਣ ਲੱਗਦੀ ਹੈ, ਉਹ ਅਟਵਾਲ ਪਰਿਵਾਰ ਦਾ ਖਹਿੜਾ ਛੱਡ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੈਨੂੰ ਇਹਨਾਂ ਨੇ ਬਹੁਤ ਤੰਗ ਕੀਤਾ, ਮੈਂ ਇਹਨਾਂ ਦੇ ਕੋਲ ਵਾਪਸ ਨਹੀਂ ਜਾਣਾ। ਹੁਣ ਜਦੋਂ ਆਪਣੇ ਪਿਤਾ ਕੋਲ ਰਹਿੰਦੀ ਹੈ ਤਾਂ ਉਹ ਆਪਣੇ ਪਿਤਾ ਨੂੰ ਸਾਲ 1998 ਦੀ ਗੱਲ ਦੱਸਦੀ ਹੈ। ਉਹ ਕਹਿੰਦੀ ਹੈ ਕਿ ਸੁਰਜੀਤ ਕੌਰ ਦੀ ਹੱਤਿਆ ਵੀ ਇਹਨਾਂ ਨੇ ਕੀਤੀ ਹੈ, ਕਿਉਂਕਿ ਜਦੋਂ ਸੁਰਜੀਤ ਕੌਰ ਸੁਖਦੇਵ ਸਿੰਘ ਤੋਂ ਤਲਾਕ ਮੰਗਦੀ ਸੀ ਤਾਂ ਇਹਨਾਂ ਨੇ ਇੱਕ ਮੀਟਿੰਗ ਕੀਤੀ ਸਾਰੇ ਪਰਿਵਾਰ ਨੇ ਕਿ ਸੁਰਜੀਤ ਕੌਰ ਦੀ ਹੱਤਿਆ ਕੀਤੀ ਜਾਵੇ। ਤਾਂ ਇਹਨਾਂ ਨੇ ਪਲਾਨ ਬਣਾਇਆ ਕਿ England ਤੋਂ ਇੰਡੀਆ ਲਿਜਾ ਕੇ ਸੁਰਜੀਤ ਕੌਰ ਦਾ ਕਤਲ ਕਰਾਂਗੇ ਤੇ ਉਸ ਤੋਂ ਬਾਅਦ ਇਹ ਉਸ ਨੂੰ England ਤੋਂ ਇੰਡੀਆ ਲੈ ਗਏ। ਇਹ ਗੱਲ ਸੁਰਜੀਤ ਕੌਰ ਨੂੰ ਸਰਬਜੀਤ ਦੱਸਣਾ ਚਾਹੁੰਦੀ ਸੀ, ਪਰ ਸਰਬਜੀਤ ਨੇ ਕਿਹਾ ਕਿ ਮੇਰਾ ਉਸ ਦੇ ਨਾਲ ਸੰਪਰਕ ਹੀ ਨਹੀਂ ਹੋਇਆ। ਜਦੋਂ ਇਹ 18 ਦਸੰਬਰ 1998 ਨੂੰ ਕੱਲੀ ਬਚਨ ਕੌਰ ਵਾਪਸ ਆਉਂਦੀ ਹੈ ਤਾਂ ਇਸ ਨੂੰ ਪਤਾ ਲੱਗ ਜਾਂਦਾ ਕਿ ਇਹਨਾਂ ਨੇ ਸੁਰਜੀਤ ਕੌਰ ਦੀ ਹੱਤਿਆ ਕਰ ਦਿੱਤੀ। ਉਸ ਤੋਂ ਬਾਅਦ ਇਹ ਪੁਲਿਸ ਨਾਲ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੀ ਹੈ ਸਰਬਜੀਤ, ਪਰ ਇਸ ਦਾ ਕੋਈ ਵੀ ਸੰਪਰਕ ਪੁਲਿਸ ਦੇ ਨਾਲ ਨਹੀਂ ਹੁੰਦਾ। ਇਸ ਨੇ ਇੱਕ ਚਿੱਠੀ ਵੀ ਲਿਖੀ, ਪਰ ਚਿੱਠੀ ਵੀ ਪੁਲਿਸ ਤੱਕ ਨਹੀਂ ਪਹੁੰਚੀ। ਇਸ ਤੋਂ ਬਾਅਦ 2005 ਦੇ ਸ਼ੁਰੂ ਵਿੱਚ ਇਹ ਸਾਰਾ ਕੁਝ ਸਰਬਜੀਤ England ਦੀ ਪੁਲਿਸ ਨੂੰ ਦੱਸਦੀ ਹੈ ਕਿ ਬਚਨ ਕੌਰ ਤੇ ਸੁਖਦੇਵ ਸਿੰਘ ਨੇ ਹੀ ਆਪਣੀ ਨੂੰਹ ਸੁਰਜੀਤ ਕੌਰ ਦੀ ਹੱਤਿਆ ਕੀਤੀ ਹੈ। ਉਸ ਤੋਂ ਬਾਅਦ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ 2006 ਦੇ ਵਿੱਚ ਇਹਨਾਂ ਉੱਤੇ ਇਹ ਜੋ ਇਲਜ਼ਾਮ ਸੀ, ਇਹ ਜੋ 2006 ਵਿੱਚ ਇਹਨਾਂ ਉੱਤੇ ਇਹ ਦੋਸ਼ ਤੈਅ ਹੋ ਜਾਂਦੇ ਨੇ। ਉਸ ਤੋਂ ਬਾਅਦ ਅਦਾਲਤ ਵੱਲੋਂ ਸੁਖਦੇਵ ਸਿੰਘ ਨੂੰ ਲਗਭਗ 28 ਸਾਲਾਂ ਦੀ ਕੈਦ ਸੁਣਾਈ ਜਾਂਦੀ ਹੈ ਤੇ ਬਚਨ ਕੌਰ ਨੂੰ 20 ਸਾਲਾਂ ਦੀ ਕੈਦ ਸੁਣਾਈ ਜਾਂਦੀ ਹੈ। ਪਰ ਬਚਨ ਕੌਰ 15 ਸਾਲ ਜੇਲ੍ਹ ਕੱਟਣ ਤੋਂ ਬਾਅਦ ਆਪਣੀ ਬਿਮਾਰੀ ਬਾਰੇ ਅਦਾਲਤ ਨੂੰ ਦੱਸਦੀ ਹੈ ਤੇ ਉਸ ਤੋਂ ਬਾਅਦ ਇਸ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਇਹ ਇੱਕ ਅਜਿਹਾ ਕਤਲ ਸੀ ਜਿਸ ਦੀ ਸਾਜ਼ਿਸ਼ ਤਾਂ England ਦੇ ਵਿੱਚ ਰਚੀ ਗਈ, ਪਰ ਅੰਜਾਮ ਇਸ ਨੂੰ ਭਾਰਤ ਦੇ ਵਿੱਚ ਦਿੱਤਾ ਗਿਆ। ਇਹ ਸਾਰੇ ਕੇਸ ਦੀ ਜਾਣਕਾਰੀ ਸਰਬਜੀਤ ਅਟਵਾਲ ਨੇ ਹੋਰ ਵੀ ਕਈ ਪਲੇਟਫਾਰਮਾਂ ਤੇ ਦੱਸੀ ਹੈ, ਜੋ ਤੁਸੀਂ ਜਾ ਕੇ ਪੜ੍ਹ ਵੀ ਸਕਦੇ ਹੋ ਤੇ ਸੁਣ ਵੀ ਸਕਦੇ ਹੋ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਘਟ ਰਹੀਆਂ। ਕਿਵੇਂ ਇੱਕ ਮਾਂ ਨੇ ਆਪਣੇ ਦੋਨੇ ਬੱਚਿਆਂ ਦੀ ਵਿਆਹੁਤਾ ਜ਼ਿੰਦਗੀ ਨੂੰ ਖਤਮ ਕਰ ਦਿੱਤਾ। ਇੱਕ ਦੀ ਘਰਵਾਲੀ ਦੀ ਹੱਤਿਆ ਹੋ ਗਈ ਤੇ ਦੂਸਰੀ ਦੀ ਘਰਵਾਲੀ ਛੱਡ ਕੇ ਉਸ ਨੂੰ ਚਲੀ ਗਈ। ਸਿਰਫ ਹੋਇਆ ਇਸ ਕਰਕੇ ਹੀ ਹੈ ਕਿ ਮਾਂ ਨੇ ਆਪਣੇ ਬੇਟਿਆਂ ਦੀ ਜੋ ਮੈਰਿਜ ਲਾਈਫ ਸੀ ਉਸ ਵਿੱਚ ਆਪਣੀ ਇਨਵੋਲਵਮੈਂਟ ਜ਼ਿਆਦਾ ਦਿਖਾਈ। ਤੇ ਜੋ ਗੱਲ ਮੈਂ ਪਹਿਲਾਂ ਸ਼ੁਰੂ ਦੇ ਵਿੱਚ ਕਹੀ ਸੀ ਵੀਡੀਓ 'ਚ ਕਿ ਮਾਤਾ ਪਿਤਾ ਨੂੰ ਜਦੋਂ ਬੱਚੇ ਵਿਆਹੇ ਜਾਂਦੇ ਆ ਤਾਂ ਉਹਨਾਂ ਦੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਜ਼ਿਆਦਾ ਇੰਟਰਫੇਰੈਂਸ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਫਿਰ ਉਸ ਦੇ ਜੋ ਸਿੱਟੇ ਨੇ ਉਹ ਹਮੇਸ਼ਾ ਮਾੜੇ ਹੀ ਨਿਕਲਦੇ ਆ। ਕਈ ਵਾਰ ਤਾਂ ਇਹ ਘਟਨਾ ਵਾਂਗ ਬੜੇ ਭਿਆਨਕ ਵੀ ਨਿਕਲਦੇ ਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ।